ਸਾਰਿਆਂ ਨੂੰ। ਅੱਜ ਅਸੀਂ ਰਾਘਵ ਡਾਇਮੰਡ ਦੇ ਖੜੇ ਹਾਂ। ਇਹਨਾਂ ਨੇ ਇੱਕ ਬਹੁਤ ਵਧੀਆ ਸਾਰੇ ਸ਼ਾਪਕੀਪਰਸ ਨੇ ਮਿਲ ਕੇ ਉਪਰਾਲਾ ਕੀਤਾ ਕਿ ਜੋ ਵੀ ਕਸਟਮਰ ਦੀਵਾਲੀ ਤੱਕ ਇਹਨਾਂ shopping ਕਰਦਾ, ਦੀਵਾਲੀ ਵਾਲੇ ਦਿਨ ਇੱਕ 10 ਲੱਖ ਰੁਪਏ ਦਾ ਇਨਾਮ ਕੱਢਿਆ, ਜਿਹਦੀ ਕੋਈ ਫੀਸ ਨਹੀਂ। ਜੇ ਪਰਚੇਜ਼ਿੰਗ ਕਰੋਗੇ, ਨਾਲ ਇੱਕ ਕੂਪਨ ਮਿਲੂਗਾ, ਉਹ ਕੂਪਨ ਸਕ੍ਰੈਚ ਕਰਨ ਤੇ ਲੱਕੀ ਡਰਾਅ ਕੱਢਿਆ ਜਾਊਗਾ। ਤੇ ਇਹਦੇ ਨਾਲ ਇੱਕ ਤਾਂ ਪਬਲਿਕ 'ਚ ਉਤਸ਼ਾਹ ਹੋਊਗਾ shopping ਦਾ, ਦੂਸਰਾ ਇੱਕ ਵਧੀਆ ਲੱਕੀ ਜੋ ਕੰਜ਼ਿਊਮਰ ਹੈ, ਕਸਟਮਰ ਆ, ਉਹਨੂੰ ਫਾਇਦਾ ਮਿਲੂਗਾ। ਦੇਖੋ, ਹੁਣ ਆਪ ਵੇਟ ਕਰਦੇ ਹਾਂ ਕਿ ਆਉਣ ਵਾਲਾ ਦੀਵਾਲੀ ਦੇ ਕਿਹਦਾ ਬੰਪਰ ਲੋਟਰੀ ਲੱਗਦੀ ਹੈ ਜੀ। ਇੱਕ it's really, ਮਤਲਬ ਮੈਂ ਰਾਘਵ ਡਾਇਮੰਡ ਨੂੰ, ਨਾਲ ਖੜੇ ਸਾਡੇ ਰਵੀ ਸਚਦੇਵਾ ਜੀ, ਬਹੁਤ ਬਹੁਤ ਵਧਾਈ ਦਿੰਦਾ ਕਿ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ, ਜਿਹਦਾ ਦੇਖੋ ਦੀਵਾਲੀ ਵੇਲੇ ਹਰ ਕਸਟਮਰ ਨੇ, ਛੋਟੇ ਨੇ, ਗਰੀਬ ਨੇ, ਅਮੀਰ ਨੇ, ਵੱਧ ਵਾਲੇ ਨੇ, ਘੱਟ ਵਾਲੇ, ਮੀਡੀਓਕਰ ਫੈਮਿਲੀ ਨੇ, ਹਰੇਕ ਨੇ ਕੁਛ ਨਾ ਕੁਛ shopping ਕਰਨੀ ਹੈ। ਇਹਦੇ ਵਿੱਚ ਜਿਹਦੀ ਬੰਪਰ ਲੋਟਰੀ ਮਿਲੇ ਲੱਗੇ, ਉਹਦੇ ਵਿੱਚ ਖੁਸ਼ੀ ਦਾ ਲਹਿਰ, ਲੋਕਾਂ 'ਚ ਉਤਸ਼ਾਹ ਇੱਕ ਪੈਦਾ ਹੋ ਜਾਂਦਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਆਪਾਂ ਦੇਖਿਆ ਹੀ ਪੰਜਾਬ ਨੇ ਜੋ ਹੜ੍ਹਾਂ ਦੀ ਮਾਰ ਝੱਲੀ ਆ, ਜਿਹਦੇ ਨਾਲ ਇੱਕ ਬਹੁਤ ਹੀ ਮਾਯੂਸ ਜਿਹਾ ਮਾਹੌਲ ਸੀ, ਉਹਦੇ ਵਿੱਚ ਦੀਵਾਲੀ ਇੱਕ ਪਾਵਨ ਤਿਉਹਾਰ ਆ, ਉਹਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਲੈ ਕੇ ਆਉਣੀ, ਇਹ ਬਹੁਤ ਬਹੁਤ ਵਧੀਆ ਉਪਰਾਲਾ ਤੇ ਮੈਂ ਇਹਦੇ ਵਿੱਚ ਸਾਰਿਆਂ ਨੂੰ ਵਧਾਈ ਦਿੰਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ Ghumar Mandi ਦੇ ਵਿੱਚ ਅਸੀਂ ਰਵੀ ਸਚਦੇਵਾ ਜੀ ਦੇ ਕੋਲ ਖੜੇ ਹਾਂ ਔਰ ਲੁਧਿਆਣਾ ਵਾਸੀਆਂ ਵਾਸਤੇ ਬਹੁਤ ਵਧੀਆ ਤੋਹਫਾ ਲੈ ਕੇ ਆਏ ਨੇ ਰਵੀ ਜੀ, ਜਿਹਦੇ ਵਿੱਚ ਇਹਨਾਂ ਦੀ ਮਾਰਕੀਟ ਵੱਲੋਂ, ਮਾਰਕੀਟ ਐਸੋਸੀਏਸ਼ਨ ਵੱਲੋਂ ਕੁਝ ਸ਼ਾਪਕੀਪਰਸ ਨੇ, ਜਿਨ੍ਹਾਂ ਨੇ ਮਿਲ ਕੇ ਇੱਕ ਉਪਰਾਲਾ ਲੁਧਿਆਣਾ ਵਾਸੀਆਂ ਵਾਸਤੇ ਕੀਤਾ। ਔਰ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਵੀ ਲੱਕੀ ਡਰਾਅ ਬੜਾ ਅੱਜਕੱਲ੍ਹ ਟ੍ਰੈਂਡ ਚੱਲ ਰਿਹਾ ਇਸ ਚੀਜ਼ ਦਾ, ਸੋ ਕੁਝ ਅਮਾਉਂਟ ਦੀ shopping ਕਰਨ ਦੇ ਬਾਬਤ ਇਹਨਾਂ ਵੱਲੋਂ ਜਿਹੜੇ ਕੂਪਨਸ ਨੇ ਉਹ ਇਸ਼ੂ ਕੀਤੇ ਜਾਣਗੇ। ਐਂਡ ਆਫਟਰ ਦੀਵਾਲੀ ਔਰ ਦੀਵਾਲੀ ਤੋਂ ਅਗਲੇ ਦਿਨ, ਨੈਕਸਟ ਦੀਵਾਲੀ ਤੋਂ ਨੈਕਸਟ ਡੇਜ਼ ਦੇ ਵਿੱਚ ਇਹ ਉਹ ਕੂਪਨ ਦੇ ਵਿੱਚੋਂ ਲੱਕੀ ਡਰਾਅ ਕੱਢਣਗੇ, ਜਿਹਦੇ ਵਿੱਚ ਇੱਕ ਕਾਰ ਵੀ ਹੋ ਸਕਦੀ ਹੈ ਔਰ ਉਸ ਤੋਂ ਇਲਾਵਾ ਜੋ ਛੋਟੇ ਗਿਫਟਸ ਨੇ ਉਹ ਵੀ ਸਾਰੇ ਇਹਨਾਂ ਵੱਲੋਂ, ਸਾਰੇ ਸ਼ਾਪਕੀਪਰਸ ਵੱਲੋਂ ਇਕੱਠੇ ਮਿਲ ਕੇ ਦਿੱਤੇ ਜਾਣਗੇ।
ਹਾਂ, ਦੀਵਾਲੀ ਤੋਂ ਨੈਕਸਟ ਕਿਸੇ ਵੀ ਟਾਈਮ।
ਔਰ ਆਲਮੋਸਟ 250 ਦੇ ਕਰੀਬ ਜਿਹੜੇ ਇਹਨਾਂ ਨੇ ਪ੍ਰਾਈਜ਼ਿਜ਼ ਹੈ ਉਹ ਵੰਡਣ ਦੀ ਇਹਨਾਂ ਨੇ ਇੱਕ ਵਿਉਂਤ ਬਣਾਈ ਹੈਗੀ ਹੈ। ਸੋ ਮੈਂ ਆਸ ਕਰਦੀ ਹਾਂ ਲੁਧਿਆਣਾ ਵਾਸੀ, ਵੈਸੇ ਤਾਂ ਬਿਨਾਂ ਕਹੇ ਹੀ Ghumar Mandi ਸਭ ਤੋਂ ਵੱਧ ਰਸ਼ੀ ਏਰੀਆ ਹੁੰਦਾ, ਸਭ ਤੋਂ ਵੱਧ ਫੁੱਟਫਾਲ ਇੱਥੇ ਹੁੰਦੀ ਹੈ, ਸੋ ਬਹੁਤ ਵਧੀਆ ਉਪਰਾਲਾ ਇਹ ਕਰ ਰਹੇ ਨੇ, ਪਰ Ghumar Mandi ਸਪੈਸ਼ਲੀ ਆ ਕੇ ਤੁਸੀਂ ਜ਼ਰੂਰ ਇਸ ਖਾਸ ਮੌਕੇ ਦਾ ਫਾਇਦਾ ਉਠਾਓ ਔਰ ਮੈਂ ਆਸ ਕਰਦੀ ਹਾਂ ਕਿ ਲੁਧਿਆਣਾ ਵਾਸੀ ਜ਼ਰੂਰ ਇੱਥੇ ਹੋ ਕੇ ਜਾਣਗੇ ਔਰ ਇਸ ਦੀਵਾਲੀ ਨੂੰ ਅੱਛਾ, ਇੱਕ ਵਧੀਆ ਤਰੀਕੇ ਦੇ ਨਾਲ ਮਨਾਉਣਗੇ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਬੱਤਰਾ।